ਕਹਿੰਦੇ ਹੁੰਦੇ ਜਿਹਨੇ ਮਿਹਨਤ ਕਰਨੀ ਹੈ ਹਨਾ ਬਾਈ, ਉਹ ਸਭ ਕੁਝ ਹੀ ਪੰਜਾਬ 'ਚ ਕਰ ਸਕਦਾ। ਕਈਆਂ ਦੇ ਵਿਦਵਾਨਾਂ ਦੇ ਕਮੈਂਟ ਸੀਗੇ ਵੀ ਇੰਨੇ ਥਾਂ 'ਚ ਇੰਨਾ ਬੂਝਾ ਨਹੀਂ ਲੱਗ ਸਕਦਾ ਜਿੰਨਾ ਤੁਸੀਂ ਕਹਿੰਦੇ ਆ। ਆਹ ਦੇਖ ਲਓ ਬਾਈ, ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ ਅੱਜ, ਫੇਰ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਵੇਖ ਲਓ ਬਾਈ, ਨਵੀਂ ਵੀ ਇੱਧਰ ਤਿਆਰ ਹੋ ਗਈ ਜਿਹੜੀ ਆਹ ਗੇਤੀ ਬਾਈ ਇੱਧਰ ਆਵੇ ਪਟਾਉਣ ਲੱਗ ਗਿਆ ਪਨੀਰੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਬਾਈ, ਫੋਨ ਨਾ ਲਾਇਓ ਕਿਉਂਕਿ ਬੁੱਕ ਹੋ ਚੁੱਕੀ ਹੈ ਪਨੀਰੀ ਸਾਰੀ। ਤੇ ਜਿਹੜੀ ਅੱਗੇ ਵਾਸਤੇ ਬਾਈ ਗਾਂਹ ਨੂੰ ਹੁਣ ਲਾਵਾਂਗੇ ਆਪਾਂ, ਉਹ ਬੁਕਿੰਗ ਤੁਸੀਂ ਕਰਾ ਸਕਦੇ ਆਂਗੇ ਹੁਣ। ਤੇ ਪਰ ਹੁਣ ਤਾਂ ਫਿਲਹਾਲ ਬਾਈ ਥੋੜ੍ਹੇ ਬਹੁਤੇ ਬੂਟੇ ਲਿਜਾ ਸਕਦੇ ਹੋ ਤੁਸੀਂ ਵੀਹ ਪੰਜਾਹ, ਪਰ ਜਿਹੜੀ ਵੱਡੇ ਲੈਵਲ ਤੇ ਉਹ ਸਾਰੀ ਪਨੀਰੀ ਬੁੱਕ ਹੈ। ਤੇ ਮਿਹਨਤੀ ਬੰਦੇ ਦੀ ਆਪਾਂ ਜਿਹੜੀ ਅੱਜ ਕਲਾ ਉਹ ਦਿਖਾਉਣ ਜਾ ਰਹੇ ਹਾਂ, ਤੁਹਾਨੂੰ ਫੇਰ ਦਿਖਾਉਂਦੇ ਹਾਂ, ਕਿਉਂਕਿ ਤੁਸੀਂ ਕਹਿੰਦੇ ਸੀਗੇ ਵੀ ਇਹ ਤਾਂ ਬਾਈ ਹੋ ਹੀ ਨਹੀਂ ਸਕਦਾ ਇੰਨੇ ਥਾਂ 'ਚ ਨਾ। ਆਹ ਦੇਖੋ ਬਾਈ, ਇੱਧਰ ਵੀ ਬਾਈ ਪਨੀਰੀ ਬੀਜੀ ਬੈਠਾ ਹੁਣ ਨਵੀਂ, ਤੇ ਉਹ ਪਈ ਜਾਂਦਾ ਇੱਧਰ ਪਾਣੀ। ਇੱਕ ਹੋਰ ਗੱਲ ਵੇਖ ਲਓ, ਦੇਸੀ ਤਰੀਕੇ ਨਾਲ ਵੀ ਬਾਈ ਕੰਮ ਕਰੀ ਜਾਂਦਾ। ਜਿਹਨੇ ਕਰਨਾ ਹੁੰਦਾ ਨਹੀਂ ਬਹਾਨੇ ਹੁੰਦੇ ਆ ਬਾਈ, ਫੁਹਾਰੇ ਕਿੱਥੋਂ ਲਿਆਵਾਂਗੇ ਫਲਾਨਾ ਢਿਮਕਾ। ਤੇ ਆਹ ਵੇਖ ਲਓ ਬਾਈ, ਪੈਪ ਲਾ ਲਈ ਆਪਦੀ ਤੇ ਦੇਸੀ ਫੁਹਾਰਾ। ਤੇ ਕਿਵੇਂ ਆ ਬਾਈ ਗੁਰਵਿੰਦਰ? ਸਤਿ ਸ੍ਰੀ ਅਕਾਲ ਬਾਈ।
ਠੀਕ ਆ, ਵਧੀਆ, ਸਤਿ ਸ੍ਰੀ ਅਕਾਲ ਬਾਈ ਜੀ।
ਕਰੀ ਜਾਂਦੇ ਮਿਹਨਤ ਆ ਬਾਈ?
ਮਿਹਨਤਾਂ ਫੁੱਲ ਚੱਲੀ ਜਾਂਦੀਆਂ।
ਤੇ ਕਈਆਂ ਦਾ ਸਵਾਲ ਸੀਗਾ ਹਨਾ ਬਾਈ ਵੀ ਇੰਨੇ ਥਾਂ 'ਚੋਂ ਆਪਾਂ ਦੱਸਿਆ ਸੀ ਕਨਾਲ ਹਨਾ,
ਹਾਂ, ਇਹ ਆ ਪਨੀਰੀ ਬੀਜੀ ਬੀਜੀ ਵਾਲਾ ਬਈ ਪੰਦਰਾਂ ਮਰਲੇ ਆ।
ਆਪਾਂ ਕਿੰਨੇ ਬੂਟੇ ਦੱਸੇ ਸੀ ਇਹ?
ਕਨਾਲ ਦੇ ਵਿੱਚ ਬਾਰਾਂ ਲੱਖ ਬੂਟਾ।
ਹਾਂ, ਤੇ ਉਹ ਕਹਿੰਦੇ ਬਾਰਾਂ ਲੱਖ ਬੂਟੇ ਨਹੀਂ ਹੋ ਸਕਦੇ ਬਾਈ।
ਐਂ ਤਾਂ ਕਹਿਣ ਨੂੰ ਕਹਿਣਾ, ਬੈੱਡ 'ਚ ਵੇਖ ਲਾ ਬਈ, ਬੈੱਡ 'ਚ ਪੰਦਰਾਂ ਹਜ਼ਾਰ ਬੂਟਾ ਇਹ 'ਚ।
ਐ ਚ ਹੈ?
ਹਾਂ, ਇੱਕ ਬੈੱਡ 'ਚ।
ਲੈ ਵੇਖ ਲਓ ਹੁਣ ਤੁਸੀਂ ਜਿਹੜੇ ਕਹਿੰਦੇ ਸੀ ਉਹ ਆਪਾਂ ਤੁਹਾਨੂੰ ਪਹਿਲਾਂ ਜਵਾਬ ਦੇਤਾ, ਤੇ ਬਾਈ ਕਰੀ ਜਾਂਦਾ ਅੱਜ ਕੰਮ। ਤੇ ਆਹ ਬਾਈ ਫਿਰ ਦੇਸੀ ਤਕਨੀਕ ਕਿਵੇਂ ਆ ਗਈ ਦਿਮਾਗ 'ਚ?
ਪਾਣੀ ਕਿਹੜੇ ਹਿਸਾਬ ਨਾਲ ਬੰਦ ਹੋ ਗਿਆ?
ਬੰਦ ਹੋ ਗਿਆ, ਉਹ ਪੈਪ ਨਿਕਲਿਆ ਮੈਨੂੰ ਲੱਗਦਾ ਹਨਾ, ਪੈਪ ਨਿਕਲ ਗਈ।
ਲੈ ਨਾ ਗਏ ਮੈਂ ਕਰਿਆ ਹੁਣ। ਹੂੰ, ਪੈਪ ਨਿਕਲ ਗਈ ਹੋਊ।
ਤੇ ਚੱਲ ਆਪਾਂ ਕਰਾਉਂਦੇ ਆ ਗੱਲਬਾਤ, ਬਾਈ ਨੂੰ ਕੰਮ ਵੀ ਕਰਨ ਦੇ ਨਾਲ ਡਿਸਟਰਬ ਨਹੀਂ ਕਰਨਾ ਆਪਾਂ ਹਨਾ। ਤੇ ਆਹ ਦੇਖ ਲਓ ਬਾਈ, ਇੱਧਰ ਨਵੀਂ ਜਿਹੜੀ ਹੈਗੀ ਆ ਪਨੀਰੀ ਆਹ ਹੁਣ, ਆਹ ਵੇਖ ਲਓ ਬਾਈ, ਜਰਮੀਨੇਸ਼ਨ ਹੋ ਰਹੀ ਹੈ ਇਹਦੀ ਹਨਾ। ਤੇ ਆਹ ਉੱਪਰ ਬਾਈ ਜਿਹੜੀਆਂ ਸਲਾਈਆਂ ਵੀ ਲਾਈਆਂ ਬਾਈ ਦੀਆਂ, ਵੀ ਇੱਥੇ ਕੋਈ ਮੀਂਹ ਆਉਂਦਾ ਜਾਂ ਹਨੇਰੀ ਆਉਂਦੀ ਉੱਪਰ ਇਹਦੇ ਦਵਾ ਦਵ ਬਾਈ ਵਿੱਚ ਹੀ ਰਹਿੰਦਾ। ਆ ਵੇਲਾ ਮੈਂ ਘਰੇ ਆਇਆ ਸੀਗਾ ਤੇ ਇੱਥੇ ਮਿਲਦਾ ਮੈਨੂੰ ਵੀ ਜਦੋਂ ਮਾਵਾਂ ਇੱਥੇ, ਕਿਉਂਕਿ ਬਾਈ ਇੱਥੇ ਕੋਲੇ ਰਹਿਣਾ ਪੈਂਦਾ। ਹੁਣ ਮਾੜੀਆਂ ਮਾੜੀਆਂ ਕਣੀਆਂ ਡਿੱਗੀਆਂ ਹਨਾ ਬਾਈ, ਉਹਦੇ ਹੀ ਉੱਤੇ ਪਾਉਣਾ ਪੈਂਦਾ ਲਫਾਫਾ, ਨਾਲ ਦੀ ਨਾਲ ਕਰਨਾ ਪੈਂਦਾ ਨਾ ਕਵਰ।
ਉਹਦੀ ਬਾਈ ਜਦੋਂ ਕਣੀਆਂ ਡਿੱਗਦੀਆਂ ਨਾਲ ਨਾਲ ਕਵਰ ਕਰਨਾ
ਤੇ ਇਹ ਬਾਈ ਮਿਹਨਤ ਹੈ, ਮਿਹਨਤ ਕਰਕੇ ਹੀ ਹੁੰਦਾ ਤੇ ਸਭ ਕੁਝ ਹੋ ਜਾਂਦਾ ਬਾਈ। ਜਿਨ੍ਹਾਂ ਨੇ ਕਮੈਂਟ ਕਰਨੇ ਤਾਂ ਕਮੈਂਟ ਹੀ ਕਰੀ ਜਾਂਦੇ ਆ। ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਕਰੀ ਜਾਂਦਾ ਗੁਰਵਿੰਦਰ। ਹੁਣ ਇਹ ਸਾਰਾ ਬੁੱਕ ਹੈ ਇਹਦਾ ਬੂਟਾ ਹਨਾ ਬਾਈ?
ਇਹ ਸਾਰੀ ਬੁੱਕ ਆ ਬਈ ਆਪਣੀ।
ਤੇ ਜੇ ਕਿਸੇ ਨੇ ਹੁਣ ਫੋਨ ਫੇਰ ਕਰਦੇ ਬਾਈ, ਜੇ ਗਾਂਹ ਨੂੰ ਲੈਣੀ ਆ ਮੰਨ ਕੇ ਚੱਲ, ਗਾਂਹ ਨੂੰ ਬੁੱਕ ਤਾਂ ਕਰਾ ਸਕਦੇ ਤੁਹਾਡੇ ਕੋਲ ਪਹਿਲਾਂ?
ਹਾਂ, ਆਪਣੇ ਕੋਲੇ ਐ ਆ ਬਈ, ਮਤਲਬ ਆਪਾਂ ਜੁਲਾਈ 'ਚ ਦਸ ਜੁਲਾਈ ਨੂੰ ਸਟਾਰਟ ਕਰ ਦਿੰਦੇ ਆ, ਇੱਕ ਜੁਲਾਈ ਨੂੰ ਬੁੱਕ ਹੋ ਜਾਂਦੀ ਸਾਰੀ।
ਠੀਕ ਆ, ਦਸ ਜੁਲਾਈ ਨੂੰ ਸਟਾਰਟ ਕਰ ਦਿੰਦੇ ਆ।
ਹੁਣ ਉਹ ਆਪਾਂ ਬੀਜੀ ਜਾਂਦੇ ਆ ਬਈ, ਉਹ ਬੁੱਕ ਹੋ ਗਈ, ਹਜੇ ਉਗਰੀ ਨਹੀਂ।
ਹੂੰ, ਉਸ ਉਹ ਉਹ ਬੁੱਕ ਹੋ ਗਈ ਪਹਿਲਾਂ।
ਹਾਂ, ਉਹ ਅਗਸਤ ਵਾਲੀ ਆ ਬਈ।
ਠੀਕ ਆ।
ਇਧਰ ਉਗਰੀ ਖੜੀ ਆ ਬਈ, ਇਹ ਹੈਗਾ ਤਿੰਨ ਤੋਂ ਚਾਰ ਲੱਖ ਬੂਟਾ ਬਈ ਪਰਲਾ ਪਰਲਾ।
ਹੂੰ ਹੂੰ ਠੀਕ ਆ, ਇਹ ਬੁੱਕ ਆ ਵੀ ਜਾਣੀ ਕਿ ਜੇ ਕਰਾਉਣਾ ਤਾਂ ਪਹਿਲਾਂ ਕਰਵਾ ਸਕਦੇ ਆ, ਇਦੋਂ ਹੁਣ ਕਰਾ ਸਕਦੇ ਆ, ਗਾਂਹ ਨੂੰ ਪਹਿਲਾਂ ਬੁੱਕ ਕਰਾ ਦਿਓ ਹਨਾ।
ਇਹ ਬੁੱਕ ਆ ਸਾਰਾ, ਸਾਰਾ ਬੁੱਕ ਆ। ਪਹਿਲਾਂ ਕਰਵਾ ਸਕਦੇ ਆ। ਹਾਂ ਹਾਂ ਬਈ।
ਤੇ ਕਿਵੇਂ ਲੱਗਦਾ ਗੁਰਵਿੰਦਰ ਆਪਦੇ ਹੱਥੀਂ ਮਿਹਨਤ ਕਰਕੇ ਬਈ ਪੰਜਾਬ 'ਚ ਰਹਿ ਕੇ?
ਬਈ ਹੱਥੀਂ ਮਿਹਨਤ ਕਰਕੇ ਜੇ ਆਪਾਂ ਲੋਕਾਂ ਨੂੰ, ਫਾਰਮਰਾਂ ਨੂੰ ਸਹੀ ਚੀਜ਼ ਦੇਵਾਂਗੇ ਤਾਂ ਬਹੁਤ ਵਧੀਆ ਵਧੀਆ ਪੈਸਾ ਬਈ।
ਹੂੰ ਹੂੰ
ਪਰ ਜੇਕਰ ਆਪਾਂ ਠੱਗੇ ਠੋਰੇ ਕਰਾਂਗੇ, ਹੁਣ ਮੇਰਾ ਕੀ ਕੰਮ ਆ, ਮੈਂ ਜੇ ਆਹ ਚਾਲੀ ਇਕਵੰਜਾ ਦੇ ਬੈੱਡ ਖੜੇ ਆ ਬਈ, ਇਹ ਚਾਲੀ ਇਕਵੰਜਾ ਹੀ ਦਊਂਗਾ, ਇਹਦੇ ਵਿੱਚ ਦੇਸੀ ਮਿਕਸ ਨਹੀਂ ਕਰੂੰਗਾ।
ਹੂੰ ਹੂੰ ਠੀਕ ਆ।
ਕਈ ਕੀ ਕਰਦੇ ਆ, ਅਗਲਾ ਦਾ ਯਾਰ ਰੁਪਈਏ ਦਾ ਬੂਟਾ ਲਾਈ ਜਾਂਦਾ, ਤੇ ਪੰਜਾਹ ਕੁ ਬੂਟੇ, ਜਿਵੇਂ ਮਤਲਬ ਕਿ ਇਹਨੇ ਤੇਈ ਹਜ਼ਾਰ ਬੂਟਾ ਲੈਣਾ, ਵਿੱਚ ਪੰਜ ਪੰਦਰਾਂ ਹਜ਼ਾਰ ਬੂਟੇ ਚਾਲੀ ਇਕਵੰਜਾ ਦੇ ਪਾ ਦਿਓ ਤੇ ਬਾਕੀ ਸੱਤ ਅੱਠ ਹਜ਼ਾਰ ਬੂਟਾ ਦੇਸੀ ਦਾ ਪਾ ਦਿਓ।
ਹੂੰ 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 ਲੁੱਤ ਕੜੁੱਤ ਵੀ ਚੱਲੀ ਜਾਂਦੀ ਹੈ ਬਾਈ।
ਲੁੱਤ ਗਲੁੱਤ ਉਹ ਫੇਲ ਆ ਨਾ ਬਈ, ਹੋਏ ਆ ਫੇਲ।
ਅਗਲੇ ਦਾ ਜਿਹੜਾ ਦੋ ਕਿੱਲੇ ਪੰਜ ਕਿੱਲੇ ਲਾਉਣੀ, ਅਗਲੇ ਦਾ ਜਲੂਸ ਹੀ ਨਿਕਲ ਗਿਆ, ਉਹਦਾ ਕੀ ਫਾਇਦਾ ਹਨਾ
ਅਗਲੇ ਦਾ ਬਈ ਮੰਨ ਲਓ ਵੀ ਜੇ ਕਿੱਲੇ ਮਗਰ ਦਸ ਹਜ਼ਾਰ ਬੂਟੇ ਦਾ ਪੈ ਗਿਆ ਤਾਂ ਪੰਜਾਹ ਕੁਇੰਟਲ ਦਾ ਜਲੂਸ ਨਿਕਲ ਗਿਆ।
ਫੇਰ ਹਨਾ ਉਹ ਚੀਜ਼ਾਂ ਦਾ ਤਾਂ ਹੀ ਬਾਈ ਲੰਮਾ ਚੱਲਿਆ ਉਹਨਾਂ ਗੁਰਵਿੰਦਰ ਹਨਾ।
ਹਾਂ ਹਾਂ ਬਈ, ਆਪਾਂ ਚਾ- ਇੱਕ ਹੀ ਵੈਰਾਈਟੀ ਲਾਉਣੇ ਆ ਬਈ ਆਪਾਂ।
ਹੂੰ
ਹੁਣ ਆਹ ਚਾਲੀ ਇਕਵੰਜਾ ਗੇਤੀ ਚਾਲੀ ਇਕਵੰਜਾ ਹੀ ਲਾਉਣੇ ਆ।
ਠੀਕ ਆ।
ਜਿਹੜੀ ਪੰਦਰਾਂ ਸੌ ਨੌ ਵਾਲੇ ਵਾਹਣ ਚ ਲੱਗੂਗੀ, ਉਹ ਜੋਤੀ ਵਾਣ ਤੇ ਦੋ ਤੇ ਫੋਟਾ ਲੀਜਾ ਤੇ ਬਹੱਤਰ ਜ਼ੀਰੋ ਨੌ, ਚਾਰ ਵੈਰਾਈਟੀਆਂ ਲਾਉਣੇ ਆ।
ਹੂੰ ਠੀਕ ਹੈ। ਆਹ ਗੁਰਵਿੰਦਰ ਜਿਹੜੀ ਹੁਣ ਹਰਾ ਨੈਟ ਲਾਇਆ ਹਨਾ, ਆਹ ਸਟਰਕਚਰ ਹਜੇ ਤੇਰਾ ਕੰਮ ਚਲਾਊ ਤੂੰ ਜੁਗਾੜ ਕੀਤਾ ਵਾ ਹਨਾ, ਟੈਂਪਰੇਰੀ ਹੈ ਹਨਾ।
ਹੂੰ ਹਾਂ ਬਈ, ਇਹ ਟੈਂਪਰੇਰੀ ਹੈ, ਲਾਉਣਾ ਪੈਂਦਾ।
ਤੇ ਜੇ ਬਾਈ ਦੂਜਾ ਪ੍ਰੋਜੈਕਟ ਲੈ ਗਏ ਉਹਦਾ ਫਿਰ ਮਹਿੰਗਾ ਪੈ ਜਾਂਦਾ ਕਾਫੀ।
ਉਹਦਾ ਫਿਰ ਮਹਿੰਗਾ ਪੈ ਜਾਂਦਾ ਬਈ ਕਾਫੀ ਜੇ ਆਪਾਂ ਗ੍ਰੀਨ ਹਾਊਸ।
ਤੇ ਪਰ ਮੈਨੂੰ ਲੱਗਦਾ ਵੀ ਜੇ ਤੇਰੇ ਕੋਲ ਦੂਜਾ ਉਹ ਤਿਆਰ ਹੋਵੇ ਕਿੱਲੇ 'ਚ ਹਨਾ, ਘੱਟੋ ਘੱਟ ਕਿੱਲੇ 'ਚ ਵੀ ਹੋਵੇ, ਤੇ ਫਿਰ ਤਾਂ ਤੂੰ ਪਨੀਰੀ ਦੀਆਂ ਨੇਰੀਆਂ ਲਿਆ ਦੇ।
ਹਾਂ ਹਾਂ ਬਈ, ਪੂਰੀ ਫਿਰ ਵੀ ਨਹੀਂ ਆਉਣੀ ਮੇਰੇ ਤੋਂ, ਪੂਰੀ ਫਿਰ ਵੀ ਨਹੀਂ ਆਉਣੀ।
ਪੂਰੀ ਫਿਰ ਵੀ ਨਹੀਂ ਆਉਣੀ, ਪਰ ਆਇਆ ਵੀ ਮਗਰ ਦੀ ਮਗਰ ਤਿਆਰ ਹੋਈ ਜਾਊ, ਖਤਰਾ ਨਹੀਂ।
ਤਿਆਰ ਹੋਈ ਜਾਊਗੀ। ਹਾਂ ਵੀ ਇਹਨਾਂ ਵੀ ਕਿੱਲੇ ਥਾਂ ਚ ਲਵੇ।
ਹੁਣ ਜਿਵੇਂ ਇੱਥੇ ਤੈਨੂੰ ਵਿੱਚ ਰਹਿਣਾ ਪੈਂਦਾ।
ਹੁਣ ਮੇਰੇ ਕੋਲ ਇਹ ਤਿੰਨ ਕਨਾਲਾਂ ਥਾਂ ਬਈ ਸਾਰਾ ਕਨਾਲ ਦੇ ਵਿੱਚ ਤਾਂ ਆਹ ਸੈਟਅਪ ਬੀਜਿਆ ਵਾ।
ਅੱਛਾ।
ਹੁਣ ਇਹ ਹੌਲੀ ਹੌਲੀ ਸਟੈਪ ਬਾਈ ਸਟੈਪ ਆ ਗਾਂਹ ਬੀਜੀ ਜਾਂਦੇ ਆ।
ਹੂੰ ਠੀਕ ਆ।
ਤੇ ਪੰਦਰਾਂ ਮਰਲੇ ਆਪਣਾ ਆਹ ਸੈਟਅਪ ਆ, ਸੱਤ ਤਿੰਨ ਚਾਰ ਕੁ ਮਰਲੇ ਉਹ ਆ ਬਈ, ਮਤਲਬ ਇਹ ਸਾਰਾ ਕਨਾਲ ਹੋ ਗਿਆ ਬਈ।
ਹੂੰ ਚਾਰ ਮਰਲੇ ਉਹ ਆ ਗਿਆ, ਸਾਰਾ ਕਨਾਲ ਹੋ ਗਿਆ।
ਹਾਂ
ਤੇ ਕਨਾਲ ਦੇ ਵਿੱਚ ਹੋ ਜਾਣਾ ਹੁਣ ਬਾਰਾਂ ਲੱਖ
ਇਹ ਹਾਂ ਵੀ ਕਨਾਲ ਦੇ ਵਿੱਚ ਬਾਰਾਂ ਤੋਂ ਊਂ ਤਾਂ ਪਾਇਆ ਤਾਂ ਆਪਾਂ ਮਤਲਬ ਜ਼ਿਆਦਾ ਹੀ ਹੈ ਬੂਟਾ, ਪਰ ਆਪਾਂ ਸੇਲ ਕਰਨਾ ਗਿਆਰਾਂ ਤੋਂ ਬਾਰਾਂ।
ਜ਼ਿਆਦੇ ਆ। ਹੂੰ ਗਿਆਰਾਂ ਤੋਂ ਬਾਰਾਂ ਲੱਖ ਸੇਲ ਹੋ ਜਾਣਾ। ਚੱਲ ਕੁਛ ਮਾੜਾ ਮੋਟਾ ਨੁਕਸਾਨੇ ਵੀ ਜਾਂਦੇ ਹਨਾ।
ਹਾਂ ਕੁਛ ਮਰ ਜਾਣਾ। ਹਾਂ ਵੀ ਸਾਰੇ ਤਾਂ ਸੇਲ ਹੁੰਦੇ ਵੀ ਨਹੀਂ,
ਹਾਂ, ਆਪਾਂ ਕਹਿ ਸਕਦੇ ਵੀ ਕਨਾਲ ਚੋਂ ਖਰਚਾ ਕੱਢ ਕੇ ਦਸ ਲੱਖ ਰੁਪਈਆ ਬਈ ਕਮਾ ਸਕਦੇ, ਨੌ
ਜੇ ਸਿਰੇ ਚੜ੍ਹ ਗਈ ਫਿਰ ਤਾਂ ਕਮਾਈ ਸਕਦੇ ਆ ਬਈ।
ਕਮਾਈ ਸਕਦੇ ਹਨਾ, ਕੋਈ ਨੁਕਸਾਨ ਹੋ ਜਾਂਦਾ।
ਤੇ ਜੇ ਮੰਨ ਲਓ ਵੀ ਇਹਨਾਂ ਨੁਕਸਾਨ ਹੋ ਗਿਆ ਤੇ ਇਹਦੇ 'ਚ ਇਹ ਵੀ ਆ ਵੀ ਇਹਦੇ 'ਚ ਤਿੰਨ ਤੋਂ ਚਾਰ ਲੱਖ ਦਾ ਬੀਜ ਵੀ ਪਾਇਆ।
ਹੂੰ ਹਾਂ, ਉਹੀ ਮੈਂ ਕਹਿ ਰਿਹਾ ਵੀ ਖਰਚਾ ਕੱਢ ਕੇ ਜੇ ਆਪਾਂ ਨੌ ਵੀ ਰੱਖ ਗਏ ਯਾਰ ਬਹੁਤ ਆ।
ਹਾਂ ਹਾਂ ਨੌ ਵੀ ਆ।
ਮੈਂ ਤਾਂ ਕਹਿੰਦਾ ਵੀ ਯਾਰ ਜੇ ਛੇ ਲੱਖ ਰੁਪਈਆ ਵੀ ਬੰਦਾ ਕਮਾ ਲੇ, ਆਹ ਦੋ ਮਹੀਨਿਆਂ ਦੀ ਕਮਾਈ ਕਿੰਨੇ ਚਿਰ ਬਈ?
ਹਾਂ ਇਹ ਬਈ ਤੀਹ ਦਿਨਾਂ ਦੀ।
ਤੀਹ ਦਿਨਾਂ ਦੀ ਹਨਾ। ਜੇ ਬੰਦਾ ਇੱਕ ਮਹੀਨੇ 'ਚ ਬਾਈ ਪੰਜ ਸੱਤ ਲੱਖ ਰੁਪਈਆ ਪੰਜਾਬ 'ਚ ਰਹਿ ਕੇ ਕਮਾਉਣਾ ਚਾਹੁੰਦਾ, ਕਮਾ ਸਕਦਾ ਮਿਹਨਤ ਨਾਲ ਆ ਪਰ ਹਨਾ।
ਹੂੰ ਹੂੰ ਹਾਂ
ਪਰ ਐਂ ਆ ਵੀ ਹਰੇਕ ਨਹੀਂ ਜਣਾ ਖਾਣਾ ਵੀ ਜੇ ਕਹੂ ਪਨੀਰੀ ਬੀਜ ਕੇ ਤੇ ਮੇਰੇ ਵਰਗਾ ਪਾ ਕੇ ਕੱਪੜੇ ਚੱਕੀ ਗੱਡੀ ਤੇ ਐਂ ਆ ਗਿਆ, ਐਂ ਨਹੀਂ ਕੰਮ ਚੱਲਣਾ।
ਹਾਂ ਹਾਂ ਐਂ ਤਾਂ ਬਹੁਤ ਜਣਿਆਂ ਨੇ ਬਈ ਮੈਸੇਜ ਆਇਆ ਬਈ ਤੇਰੀ ਵੀਡੀਓ ਦੇਖ ਕੇ ਪਨੀਰੀ ਬੀਜੀ ਸਾਡੀ ਹੋਈ ਨੀ ਗੀ, ਕਿਉਂਕਿ ਪਨੀਰੀ ਕਰਨਾ ਬਈ ਥੋੜ੍ਹਾ ਜਿਹਾ ਮੁਸ਼ਕਿਲ ਕੰਮ ਆ।
ਹੂੰ ਮੁਸ਼ਕਲ ਆ ਨਾ ਪਨੀਰੀ,
ਮੁਸ਼ਕ ਤੇ ਉਹਦੇ ਲਈ ਮੁਸ਼ਕਿਲ ਵੀ ਨਹੀਂ ਜਿਹੜਾ ਬੰਦਾ ਮਿਹਨਤੀ ਆ, ਇਹ ਨਹੀਂ ਗਾ ਵੀ ਆਪਾਂ ਕੋਈ ਕਰ ਹੀ ਨਹੀਂ ਸਕਦਾ।
ਮਿਹਨਤੀ ਉਹਦੇ ਲਈ ਮੁਸ਼ਕਲ। ਹੁਣ ਜਿਵੇਂ ਵਿੱਚ ਸਾਰੀ ਦਿਨ ਤੂੰ ਵਿੱਚ ਹੀ ਰਹਿਣਾ ਘਰੇ, ਤਾਂ ਮੈਨੂੰ ਲੱਗਦਾ ਤੂੰ ਸੌਣ ਜਾਣਾ ਇਕੱਲਾ ਰਾਤ ਨੂੰ।
ਹਾਂ ਹਾਂ ਘਰੇ ਤਾਂ ਰਾਤ ਕੱਟਣੀ ਜਾਂਦੇ ਹੋ ਵੀ ਬਈ ਤਿੰਨ ਚਾਰ ਘੰਟੇ।
ਉਹ ਵੀ ਆ ਕਿੱਥੇ ਆਵੇ, ਉਹ ਵੀ ਕੈਮਰਾ ਲਾਤਾ ਸੀਗਾ ਹਨਾ, ਕਿਉਂਕਿ ਮੁਸ਼ਕਲਾਂ ਆ ਜਾਂਦੀਆਂ ਹਨਾ।
ਹੂੰ ਮੁਸ਼ਕਿਲ ਆਉਂਦੀਆਂ ਬਈ।
ਤੇ ਉਦੋਂ ਬਾਅਦ ਤਾਂ ਨਹੀਂ ਬੰਦਾ ਟੱਕਰਿਆ ਫਿਰ ਆਪਾਂ ਨੂੰ ਜਿਹੜਾ ਖਰਾਬ ਕਰਦਾ ਸੀ?
ਨਾ ਨਾ ਸਵਾਲ ਹੀ ਨਹੀਂ ਪੈਦਾ ਹੁਣ ਤਾਂ ਤਿੰਨ ਤਿੰਨ ਸੌ ਮੀਟਰ ਦੂਰ ਤੇ ਮੱਥੇ 'ਚ ਵੱਜਦਾ ਇਹ।
ਹੁਣ ਤਾਂ ਮੱਥੇ 'ਚ ਵੱਜਦਾ ਇੱਕ ਪਤਾ ਲੱਗ ਗਿਆ ਨਾ, ਵੀਡੀਓ ਵੇਖ ਲਈ ਉਹਨੇ ਆਖਿਆ ਵੀ ਇਹ ਤਾਂ ਟੰਗ ਤਾਂ ਇਹਨਾਂ ਨੇ ਹਨਾ।
ਹਾਂ ਪਤਾ ਲੱਗ ਗਿਆ ਵੀਡੀਓ ਦੇਖ ਕੇ। ਹੂੰ ਹੁਣ ਇਹਦਾ ਸਿਸਟਮ ਕੀ ਆ ਬਈ, ਇਹ ਹੁਣ ਪਰਾਂ ਨੂੰ ਖੜਾ, ਹੁਣ ਤਾਂ ਅਸੀਂ ਇੱਥੇ ਤੁਰਦੇ ਫਿਰਦੇ ਇਹਨੂੰ ਬੰਦ ਕਰ ਦਿੰਦੇ ਆ।
ਹੂੰ ਹਾਂ ਹਾਂ
ਨਹੀਂ ਇਹ ਜੇ ਇੱਧਰ ਬੰਦਾ ਗਿਆ ਇਹਨੇ ਲੱਟ ਜਾ ਘੁੰਮ ਕੇ ਇੱਧਰ ਹੋ ਜਾਣਾ।
ਅੱਛਾ, ਜੇ ਮੰਨ ਕੇ ਚੱਲ ਇੱਧਰ ਨੂੰ ਆਉਂਦਾ ਤੇ ਇਹਨੇ ਉਤਲੇ ਉਹ ਘੁੰਮ ਜਾਣਾ ਲੱਟ।
ਨਾ ਸੈਂਸਰ ਇਹਦੇ ਚਾਰ ਸਵੇਰੇ ਬਈ, ਇਹਨੇ ਤਿੰਨ ਸੌ ਮੀਟਰ ਤੋਂ ਬੰਦਾ ਕੈਚ ਕਰਕੇ ਉੱਧਰ ਹੀ ਘੁੰਮ ਜਾਣਾ, ਪਸ਼ੂ ਆ ਗਏ ਇਹਨੇ ਤਾਂ ਘੁੰਮ ਜਾਣਾ, ਅਲਾਰਮ ਦੇ ਦੇਣਾ।
ਠੀਕ ਹੈ, ਠੀਕ ਠੀਕ ਹੈ, ਅਲਾਰਮ ਦੇ ਦੇਣਾ। ਲਓ ਵੀ ਇਹ ਵੀ ਵਧੀਆ ਚੀਜ਼ ਹੈ ਕੈਮਰੇ ਦੀ, ਆਪਾਂ ਵੀਡੀਓ ਪਾਈ ਹੋ ਤੁਸੀਂ ਚੈਨਲ ਤੇ ਵੇਖ ਸਕਦੇ ਹੋ, ਛੇ ਹਜ਼ਾਰ ਦਾ ਕੈਮਰਾ। ਬਾਕੀ ਪਨੀਰੀ ਦੀ ਵੀਡੀਓ ਤੁਹਾਨੂੰ ਫੇਰ ਦੱਸਤੀ ਆ। ਤੇ ਐਤਕੀ ਬਾਈ ਫੋਨ ਨਾ ਕਰੋ, ਵੈਸੇ ਮੈਂ ਨੰਬਰ ਛੱਡਣ ਵੀ ਨਹੀਂ ਲੱਗਿਆ ਕਿਉਂਕਿ ਬੜਾ ਮੁੜ ਕੇ ਬਈ ਫੋਨ ਲਾਉਣ ਲੱਗ ਜਾਂਦੇ। ਪਨੀਰੀ ਹੈ ਨਹੀਂ ਬਾਈ ਕੋਲੇ, ਬੁੱਕ ਆ, ਗਾਂਹ ਨੂੰ ਜੁਗਾੜ ਕਰਾਂਗੇ ਉਦੋਂ ਤੁਸੀਂ ਪਨੀਰੀ ਲੈ ਸਕਦੇ ਆ। ਤੇ ਦਸ ਵੀਹ ਬੂਟੇ ਤਾਂ ਬਾਈ ਕੋਈ ਲਿਆ ਸਕਦਾ ਹਨਾ।
ਉਹ ਤਾਂ ਐਂ ਤਾਂ ਕੋਈ ਹਜ਼ਾਰ ਦੋ ਹਜ਼ਾਰ ਬੂਟਾ ਜੇ ਕਿਸੇ ਨੇ ਲੈਣਾ ਹੋਵੇ, ਵੱਡੇ ਲੈਵਲ ਤੇ ਹੈ ਨਹੀਂ ਗੀ।
ਹਾਂ, ਹਜ਼ਾਰ ਦੋ ਹਜ਼ਾਰ ਬੂਟਾ ਤੁਸੀਂ ਉਹਨਾਂ ਕੁ ਤਾਂ ਉਹਨਾਂ ਕੁ ਲਿਆ ਸਕਦਾ, ਵੱਡੇ ਲੈਵਲ ਤੇ ਤੁਹਾਨੂੰ ਨਹੀਂ ਮਿਲਣੀ, ਸਾਰੀ ਬੁੱਕ ਆ। ਤੇ ਠੀਕ ਆ ਬਾਈ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।